ਜਿਹੜੀ ਇਹ ਇੱਕ ਸੂਏ ਦੇ ਉੱਪਰ ਪੁਲੀ ਦਿਖਾਈ ਦੇ ਰਹੀ ਆ, ਇਸ ਪੁਲੀ ਤੋਂ ਲੈ ਕੇ ਇਸ ਤੋਂ ਅਗਲੀ ਪੁਲੀ ਆ ਜਿਹੜੀ, ਉਹਦੇ ਤੱਕ ਆ ਜਿਹੜਾ ਸੂਆ ਇਹ ਚੱਲਣ ਤੋਂ ਪਹਿਲਾਂ ਹੀ ਟੁੱਟ ਚੁੱਕਿਆ। ਦੋਸਤੋ, ਪੰਜਾਬ ਸਰਕਾਰ ਨੇ ਸੂਬੇ ਦੇ ਵਿੱਚ ਨਹਿਰੀ ਪਾਣੀ ਪਹੁੰਚਾਉਣ ਵਾਸਤੇ ਆ ਜਿਹੜਾ ਬਹੁਤ ਵੱਡੇ ਪੱਧਰ ਤੇ ਮੁਹਿੰਮ ਜਿਹੜੀ ਆ ਉਹ ਚਲਾਈ ਹੈ ਤੇ ਸੂਬੇ ਦੇ ਵਿੱਚ ਰਜਵਾਹੇ ਆ ਜਿਹੜੇ ਉਹ ਪੱਕੇ ਕੀਤੇ ਜਾ ਰਹੇ ਆ। ਅਸੀਂ ਖੜ੍ਹੇ ਹਾਂ ਪਾਤੜਾਂ ਦੇ ਬਾਈਪਾਸ ਦੇ ਉੱਪਰ। ਮੈਂ ਕੈਮਰਾਮੈਨ ਨੂੰ ਕਹਾਂਗਾ ਜਿਹੜੀ ਤਸਵੀਰ ਦਿਖਾਈ ਜਾਵੇ। 11 ਕਿੱਲਿਆਂ ਵਾਲੀ ਅਨਾਜ ਮੰਡੀ ਹੈ ਤੇ ਇੱਧਰ ਆ ਜਿਹੜੀ ਸੈਂਟਰ ਸਿਟੀ ਜਿਹੜੀ ਹੈ ਇੱਥੇ ਮਾਰਕੀਟ ਹੈ, ਉਹਦੇ ਅਸੀਂ ਬਿਲਕੁਲ ਵਿਚਾਲੇ ਖੜ੍ਹੇ ਆ। ਤਾਂ ਜਿਹੜੀ ਇਹ ਇੱਕ ਸੂਏ ਦੇ ਉੱਪਰ ਪੁਲੀ ਦਿਖਾਈ ਦੇ ਰਹੀ ਆ, ਇਸ ਪੁਲੀ ਤੋਂ ਲੈ ਕੇ ਇਸ ਤੋਂ ਅਗਲੀ ਪੁਲੀ ਆ ਜਿਹੜੀ, ਉਹਦੇ ਤੱਕ ਆ ਜਿਹੜਾ ਸੂਆ ਇਹ ਚੱਲਣ ਤੋਂ ਪਹਿਲਾਂ ਹੀ ਟੁੱਟ ਚੁੱਕਿਆ। ਜੇਕਰ ਗੱਲ ਕੀਤੀ ਜਾਵੇ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਇਹ ਠੱਗੀ ਵੱਜਦੀ ਦਿਖਾਈ ਦੇ ਰਹੀ ਹੈ, ਕਿਉਂਕਿ ਸੂਆ ਜਿਹੜਾ ਬਣ ਕੇ ਹਜੇ ਤੱਕ ਅਜੇ ਤਿਆਰ ਨਹੀਂ ਹੋਇਆ। ਅੱਗੇ ਇਸ ਦੇ ਉੱਪਰ ਹਜੇ ਲੈਂਟਰ ਪੈ ਰਿਹਾ। ਨਰਵਾਣਾ ਰੋਡ ਤੋਂ ਪਿੱਛੇ ਆ ਜਿਹੜਾ ਕਾਰ ਬਾਜ਼ਾਰ, ਉਹਦੇ ਵਿੱਚ ਉੱਪਰ ਆ ਜਿਹੜਾ ਹਜੇ ਲੈਂਟਰ ਪੈਣ ਦਾ ਕੰਮ ਚੱਲ ਰਿਹਾ। ਤੇ ਇੱਥੇ ਹਜੇ ਬੀਤੇ ਦਿਨੀਂ ਆ ਜਿਹੜੀ ਬਾਰਿਸ਼ ਪਈ ਆ, ਉਹਦੇ ਨਾਲ ਪਾਣੀ ਵਿੱਚ ਸੂਏ ਦੇ ਆ ਜਿਹੜਾ ਜਮ੍ਹਾਂ ਹੋ ਗਿਆ ਸੀਗਾ ਤੇ ਉਸੇ ਪਾਣੀ ਦੇ ਨਾਲ ਹੀ ਆ ਜਿਹੜਾ ਇਹ ਸੂਏ ਦੇ ਵਿਚਲੀਆਂ ਜਿਹੜੀਆਂ ਲੈਂਟਰ ਪਾਈਆਂ ਹੋਈਆਂ ਸਲੇਬਾਂ ਜਿਹੜੀਆਂ ਇਹ ਸਾਰੀਆਂ ਟੁੱਟ ਕੇ ਜਿਹੜੀਆਂ ਵੱਖੋ ਵੱਖਰੀਆਂ ਹੋ ਚੁੱਕੀਆਂ। ਕੈਮਰਾਮੈਨ ਨੂੰ ਕਹਾਂਗਾ ਕਿ ਇਹਦੀਆਂ ਤਸਵੀਰਾਂ ਜਿਹੜੀਆਂ ਉਹ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਣ। ਤੇ ਜਿਹੜਾ ਉਹ ਪਿੱਛੇ ਤੋਂ ਲੈ ਕੇ ਆ ਸਲੇਬਾਂ ਜਿਹੜੀਆਂ ਇਹ ਸਾਰੀਆਂ ਵੱਖੋ ਵੱਖਰੀਆਂ ਹੋ ਚੁੱਕੀਆਂ, ਸਾਰੀਆਂ ਟੁੱਟ ਚੁੱਕੀਆਂ, ਬਹੁਤ ਵੱਡੀਆਂ ਜਿਹੜੀਆਂ ਇਹਦੇ ਵਿੱਚ ਦਰਾੜਾਂ ਪੈ ਚੁੱਕੀਆਂ। ਇਹ ਜਿਹੜਾ ਮੋਟਾਈ ਆ ਜਿਹੜੀ ਇਹਨਾਂ ਸਲੇਬਾਂ ਦੀ, ਦੇਖਣ ਦੇ ਵਿੱਚ ਇਸ ਤਰ੍ਹਾਂ ਜਾਪ ਰਿਹਾ ਜਿਵੇਂ 2 ਤੋਂ 2.5 ਇੰਚ ਦੇ ਜਿਹੜਾ ਕਰੀਬ ਇਹਨਾਂ ਦੀ ਜਿਹੜੀਆਂ ਸਲੇਬਾਂ ਦੀ ਆ ਮੋਟਾਈ ਆ ਲੈਂਟਰ ਦੀ, ਉਹ ਪਾਈ ਹੋਈ ਆ। ਇਹ ਵੀ ਜਿਹੜਾ ਇੱਕ ਜਾਂਚ ਦਾ ਵਿਸ਼ਾ, ਇਹ ਮਨਜ਼ੂਰੀ ਕਿੰਨੀ ਮੋਟਾਈ ਦੀ ਕਾਗਜ਼ਾਂ ਦੇ ਵਿੱਚ ਆ ਜਿਹੜੀ ਮਹਿਕਮੇ ਵੱਲੋਂ ਠੇਕੇਦਾਰਾਂ ਨੂੰ ਦਿੱਤੀ ਗਈ ਆ, ਉਸ ਮੁਤਾਬਕ ਇਹ ਜਿਹੜਾ ਲੈਂਟਰ ਪਾਇਆ ਜਾ ਰਿਹਾ ਤੇ ਜਾਂ ਫਿਰ ਇਹਦੇ ਵਿੱਚ ਵੀ ਆ ਜਿਹੜੀ ਠੇਕੇਦਾਰਾਂ ਵੱਲੋਂ ਗੜਬੜ ਕੀਤੀ ਗਈ ਆ। ਇਹ ਬਹੁਤ ਵੱਡਾ ਜਿਹੜਾ ਉਹ ਜਾਂਚ ਦਾ ਵਿਸ਼ਾ। ਇਹ ਜਿਹੜੀ ਪਿੱਛੇ ਤੋਂ ਲੈ ਕੇ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਲੈਂਟਰ ਆ ਜਿਹੜਾ ਬਿਲਕੁਲ ਹੀ ਟੁੱਟ ਚੁੱਕਿਆ। ਇਹਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਟੁੱਟਣਾ ਜਿਹੜਾ ਸ਼ੁਰੂ ਹੋ ਚੁੱਕਿਆ ਤੇ ਇਸ ਤੋਂ ਅੱਗੇ ਜੇਕਰ ਪਿੱਛੋਂ ਨਹਿਰ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾਂਦਾ ਤਾਂ ਉਹ ਪਾਣੀ ਆ ਜਿਹੜਾ ਉਹ ਕਿਸ ਤਰ੍ਹਾਂ ਚੱਲੇਗਾ। ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਤਸਵੀਰਾਂ ਉਹ ਦਰਸ਼ਕਾਂ ਦੇ ਨਾਲ ਆ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ, ਕਿਉਂਕਿ ਇਹ ਬਹੁਤ ਲੰਬਾਈ ਦੇ ਵਿੱਚ ਆ ਜਿਹੜਾ ਸੂਏ ਦੇ ਵਿੱਚ ਪਾੜ ਪੈ ਚੁੱਕਿਆ। ਤਾਂ ਸਲੇਬਾਂ ਜਿਹੜੀਆਂ ਉਹ ਸਾਰੀਆਂ ਟੁੱਟ ਚੁੱਕੀਆਂ, ਸਿਰੇ ਤੱਕ ਆ ਜਿਹੜੀ ਉੱਥੋਂ ਤੱਕ ਲੰਬਾਈ ਦਿਖ ਰਹੀ ਆ। ਇਹ ਸਾਰੀ ਜਿਹੜੀ ਆ ਸਲੇਬ ਇੱਧਰ ਨਾਲੋਂ ਉੱਧਰਲੀ ਸਲੇਬ ਆ ਜਿਹੜੀ ਉਹ ਵੱਖਰੀ ਹੋ ਚੁੱਕੀ ਹੈ। ਜੇਕਰ ਇੰਨੀ ਕੁ ਬਾਰਿਸ਼ ਦੇ ਪਾਣੀ ਦੇ ਨਾਲ ਹੀ ਇਹ ਸਲੇਬ ਦੇ ਵਿੱਚ ਇੰਨੀਆਂ ਤੇੜਾਂ ਆ ਚੁੱਕੀਆਂ, ਇਹ ਟੁੱਟ ਚੁੱਕੀ ਹੈ, ਤਾਂ ਕਿਤੇ ਨਾ ਕਿਤੇ ਇਹਦੇ ਮਟੀਰੀਅਲ ਦੇ ਵਿੱਚ ਵੀ ਆ ਜਿਹੜੀ ਗੜਬੜ ਕੀਤੀ ਹੋਈ ਹੋ ਸਕਦੀ ਹੈ, ਕਿਉਂਕਿ ਇਹ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ। ਇਹਦੀ ਜਿਹੜੀ ਕੁਆਲਿਟੀ ਆ ਜਿਹੜੀ ਉਹਦੀ ਜਾਂਚ ਹੋਣੀ ਚਾਹੀਦੀ, ਲੈਬੋਰਟਰੀ ਦੇ ਵਿੱਚ ਆ ਜਿਹੜੀ ਇਹਦੇ ਟੈਸਟ ਵਗੈਰਾ ਹੋਣੇ ਚਾਹੀਦੇ ਆ ਕਿ ਕਿੰਨਾ ਮਟੀਰੀਅਲ ਆ ਜਿਹੜਾ ਇਹਦੇ ਵਿੱਚ ਇਹ ਠੇਕੇਦਾਰ ਵੱਲੋਂ ਵਰਤਿਆ ਗਿਆ। ਕਿਉਂਕਿ ਪਿਛਲੇ ਦਿਨੀਂ ਵੀ ਅਸੀਂ ਉੱਧਰ ਇਹਦੀ ਖਬਰ ਇੱਕ ਨਸ਼ਰ ਕੀਤੀ ਸੀਗੀ, ਉਹਦੇ ਵਿੱਚ ਵੀ ਆ ਥੋੜ੍ਹਾ ਉਸ ਟਾਈਮ ਜਿਹੜੀ ਆ ਇਹ ਗੜਬੜ ਦਿਖਾਈ ਦੇ ਰਹੀ ਸੀਗੀ, ਪਰ ਹੁਣ ਥੋੜ੍ਹੇ ਦਿਨਾਂ ਬਾਅਦ ਹੀ ਆ ਜਿਹੜੀ ਇਹ ਤਸਵੀਰ ਜਿਹੜੀ ਬਿਲਕੁਲ ਸਾਫ਼ ਸਭ ਦੇ ਸਾਹਮਣੇ ਆ ਚੁੱਕੀ ਆ ਕਿ ਜਿਹੜੀ ਠੇਕੇਦਾਰ ਵੱਲੋਂ ਆ ਜਿਹੜੀ ਸੂਏ ਦੀ ਉਸਾਰੀ ਕੀਤੀ ਜਾ ਰਹੀ ਹੈ, ਇਹ ਜਿਹੜੀ ਆ ਬਹੁਤ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਚੁੱਕੀ ਹੈ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ, ਕਿਉਂਕਿ ਹਲੇ ਅੱਗੇ ਕੰਮ ਚੱਲਦਾ ਤਾਂ ਪਿੱਛੇ ਜਿਹੜਾ ਉਹ ਟੁੱਟਣਾ ਵੀ ਸ਼ੁਰੂ ਹੋ ਚੁੱਕਿਆ। ਇੱਕ ਦੋ ਥਾਵਾਂ ਤੇ ਜੇਕਰ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਆ ਤਾਂ ਠੇਕੇਦਾਰ ਪਹਿਲਾਂ ਵੀ ਕਈ ਵਾਰ ਦੇਖਿਆ ਉਹਦੀ ਲਿਪਾ ਪੋਚੀ ਕਰਕੇ ਉਹਦਾ ਕੰਮ ਚੱਲਦਾ ਕਰ ਦਿੰਦੇ ਹੁੰਦੇ ਆ, ਪਰ ਇਹ ਜਿਹੜਾ ਕੰਮ ਹੈ ਇਹ ਬਹੁਤ ਵੱਡਾ ਜਿਹੜਾ ਵਿਸ਼ਾ ਹੈਗਾ ਜਾਂਚ ਦਾ। ਇਹਨੂੰ ਜਾਂਚ ਕਰਕੇ ਜੇਕਰ ਠੇਕੇਦਾਰ ਵੱਲੋਂ ਇਸ ਤਰ੍ਹਾਂ ਦੀ ਕੋਈ ਕੁਤਾਹੀ ਵਰਤੀ ਗਈ ਆ ਤਾਂ ਉਹਦੇ ਤੇ ਸਖਤ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਤਸਵੀਰਾਂ ਉਹ ਇੱਥੇ ਵੀ ਦਿਖਾਈਆਂ ਜਾਣ ਕਿ ਠੇਕੇਦਾਰ ਵੱਲੋਂ ਆ ਜਿਹੜਾ ਕੰਮ ਕੀਤਾ ਗਿਆ, ਉਹ ਦਰਖਤਾਂ ਨੂੰ ਵੀ ਕਟਾਈ ਕਰਨ ਦੀ ਬਜਾਏ ਮਨਜ਼ੂਰੀ ਲੈ ਕੇ ਆ ਜਿਹੜੀ ਦਰਖਤਾਂ ਦੀ ਕਟਾਈ ਕਰਨੀ ਪੈਂਦੀ ਹੈ। ਇੱਥੇ ਜਿਹੜਾ ਸਾਰਾ ਸਿਸਟਮ ਇਸੇ ਤਰ੍ਹਾਂ ਹੀ ਆ ਜਿਹੜਾ ਉਹ ਠੇਕੇਦਾਰ ਵੱਲੋਂ ਚਲਾਇਆ ਗਿਆ। ਦਰਖਤ ਆ ਜਿਹੜੇ ਉਹ ਵਿੱਚੇ ਹੀ ਜਿਹੜੇ ਆ ਲੈਂਟਰ ਪਾਉਣ ਦੇ ਸਮੇਂ ਆ ਜਿਹੜੇ ਵਿੱਚ ਹੀ ਫਿੱਟ ਕਰ ਦਿੱਤੇ ਗਏ ਆ। ਜਦੋਂ ਹੁਣ ਦਰਖਤਾਂ ਦੀਆਂ ਜੜ੍ਹਾਂ ਜਿਹੜੀਆਂ ਉਹ ਮੋਟੀਆਂ ਹੋਈਆਂ ਤਾਂ ਉਹ ਸੁਭਾਵਿਕ ਹੀ ਹੈ ਕਿ ਜਿਹੜਾ ਲੈਂਟਰ ਹੈ ਉਹ ਲਾਗੋਂ ਪਾਟਣਾ ਸ਼ੁਰੂ ਹੋ ਜਾਏਗਾ। ਇਹ ਜਿਹੜਾ ਠੇਕੇਦਾਰ ਵੱਲੋਂ ਅਜਿਹੀਆਂ ਜਿਹੜੀਆਂ ਊਣਤਾਈਆਂ ਕੀਤੀਆਂ ਗਈਆਂ, ਇਹ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੇ ਉੱਪਰ ਵੀ ਆ ਬਹੁਤ ਵੱਡੇ ਆ ਜਿਹੜੇ ਉਹ ਸਵਾਲ ਖੜ੍ਹੇ ਕਰਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰ ਆ ਜਿਹੜੀ ਉਹ ਇੱਥੋਂ ਦੀ ਦਿਖਾਈ ਜਾਵੇ ਕਿ ਜਿਹੜੀ ਸਲੇਬ ਬਿਲਕੁਲ ਥੱਲੇ ਵਾਲੇ ਪਾਸਿਓਂ ਜਿਹੜੀ ਉਹ ਅਲੱਗ ਹੋ ਚੁੱਕੀ ਆ ਪਾਟ ਕੇ। ਇਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇਹਦੇ ਲੈਂਟਰ ਪਾਉਣ ਦੇ ਸਮੇਂ ਆ ਜਿਹੜਾ ਵੇ ਇਹਦੇ ਵਿੱਚ ਕਿਤੇ ਵੀ ਸਰੀਏ ਦੀ ਆ ਜਿਹੜੀ ਵਰਤੋਂ ਉਹ ਨਹੀਂ ਕੀਤੀ ਗਈ। ਹਾਲਾਂਕਿ ਜਦੋਂ ਵੀ ਕਿਤੇ ਲੈਂਟਰ ਪਾਇਆ ਜਾਂਦਾ ਤਾਂ ਉਹਦੇ ਵਿੱਚ ਬਕਾਇਦਾ ਜਿਹੜੀ ਉਹਦੀ ਮਜ਼ਬੂਤੀ ਵਾਸਤੇ ਸਰੀਏ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਇੱਥੇ ਜਿਹੜਾ ਠੇਕੇਦਾਰਾਂ ਵੱਲੋਂ ਆ ਜਿਹੜਾ ਸਰੀਏ ਦੀ ਵਰਤੋਂ ਬਿਲਕੁਲ ਵੀ ਨਹੀਂ ਕੀਤੀ ਗਈ। ਇਹ ਮਹਿਕਮੇ ਦੀਆਂ ਜਿਹੜੀਆਂ ਹਦਾਇਤਾਂ ਦੇ ਅਨੁਸਾਰ ਕੰਮ ਹੋ ਰਿਹਾ ਜਾਂ ਕਿ ਮਹਿਕਮੇ ਦੀਆਂ ਹਦਾਇਤਾਂ ਤੋਂ ਬਾਹਰ ਜਾ ਕੇ ਜਿਹੜਾ ਠੇਕੇਦਾਰ ਵੱਲੋਂ ਇਹ ਕੰਮ ਕੀਤਾ ਜਾ ਰਿਹਾ, ਇਹ ਵੀ ਕਿਤੇ ਨਾ ਕਿਤੇ ਜਿਹੜਾ ਇਹ ਜਾਂਚ ਦਾ ਵਿਸ਼ਾ, ਇਹਦੇ ਤੇ ਪੰਜਾਬ ਸਰਕਾਰ ਨੂੰ ਤੇ ਸੰਬੰਧਿਤ ਆ ਜਿਹੜਾ ਮਹਿਕਮੇ ਨੂੰ ਆ ਜਿਹੜਾ ਉਹ ਫੌਰਨ ਤੌਰ ਤੇ ਆ ਜਿਹੜੀ ਕਾਰਵਾਈ ਕਰਕੇ ਇਹਦੇ ਤੇ ਬਣਦੀ ਆ ਜਿਹੜੀ ਕਾਨੂੰਨੀ ਕਾਰਵਾਈ ਆ ਜਿਹੜੀ ਅਮਲ ਵਿੱਚ ਲਿਆਉਣੀ ਚਾਹੀਦੀ ਹੈ। ਤਸਵੀਰਾਂ ਜਿਹੜੀਆਂ ਉਸ ਤੋਂ ਅਗਲੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਇਹ ਦਿਖਾਈਆਂ ਜਾਣ। ਇੱਥੇ ਆ ਜਿਹੜਾ ਅੱਜ ਤੜਕਸਾਰ ਜਿਹੜਾ ਠੇਕੇਦਾਰਾਂ ਵੱਲੋਂ ਆ ਕੇ ਇੱਥੇ ਉਹ ਟੁੱਟੇ ਹੋਏ ਸੂਵੇ ਨੂੰ ਆ ਜਿਹੜਾ JCB ਦੇ ਪੰਜੇ ਮਾਰ ਕੇ ਉਹਨਾਂ ਨੂੰ ਆ ਜਿਹੜਾ ਵਿੱਚ ਨੂੰ ਆ ਸਲੇਬਾਂ ਨੂੰ ਆ ਸਿੱਟਿਆ ਗਿਆ ਤੇ ਉੱਪਰ ਆ ਜਿਹੜੀ ਇਹਦੇ ਮਿੱਟੀ ਕੀਤੀ ਗਈ ਆ ਕਿ ਕਿਸੇ ਨੂੰ ਛੇਤੀ ਕਿਤੇ ਇਹਦੇ ਬਾਰੇ ਪਤਾ ਨਾ ਲੱਗ ਸਕੇ, ਕਿਉਂਕਿ ਇਸ ਤੋਂ ਅਗਲੀ ਸਲੇਬ ਆ ਜਿਹੜੀ ਉਹਦੇ ਵਿੱਚ ਵੀ ਪੂਰੀ ਜਿਹੜੀ ਆ ਤਰੇੜ ਆ ਚੁੱਕੀ ਹੈ, ਉਹ ਵੀ ਹੁਣ ਖਿੱਲਰਨ ਵਾਸਤੇ ਤਿਆਰ ਹੋ ਚੁੱਕੀ ਹੈ। ਤੇ ਇਸ ਤੋਂ ਅੱਗੇ ਆ ਜਿਹੜੀ ਉਹ ਅਗਲੇ ਪਾਸੇ ਤਸਵੀਰਾਂ ਜਿਹੜੀਆਂ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਅਗਲੇ ਪਾਸੇ ਆ ਜਿਹੜਾ ਉਹ ਵੀ ਸੂਆ ਇੱਥੋਂ ਟੁੱਟ ਚੁੱਕਿਆ ਤੇ ਇੱਥੇ ਵੀ ਆ ਜਿਹੜਾ ਉਹ JCB ਦੇ ਨਾਲ ਸਲੇਬਾਂ ਨੂੰ ਆ ਜਿਹੜਾ ਥੱਲੇ ਖਿੱਚ ਕੇ ਤੇ ਉਹਦੇ ਉੱਪਰ ਆ ਜਿਹੜੀ ਆ ਮਿੱਟੀ ਦੇ ਢੇਰ ਆ ਜਿਹੜੇ ਉਹ ਲਾਏ ਜਾ ਚੁੱਕੇ ਆ। ਤੇ ਜਿਹੜਾ ਕਿ ਦੇਖਣ ਵਾਲੇ ਇਨਸਾਨ ਨੂੰ ਕਿਸੇ ਨੂੰ ਵੀ ਲੱਗੇ ਕਿ ਹਜੇ ਇੱਥੇ ਕੋਈ ਠੇਕੇਦਾਰ ਆ ਜਿਹੜਾ ਕੰਮਕਾਰ ਕਰ ਰਿਹਾ, ਪਰ ਜਿਹੜੀ ਅਸਲੀਅਤ ਆ ਇਹਦੀ ਉਹ ਸਾਹਮਣੇ ਆ ਚੁੱਕੀ ਆ ਕਿ ਜਿਹੜੀਆਂ ਸਲੇਬਾਂ ਜਿਹੜੀਆਂ ਸਾਰੀਆਂ ਉਹ ਟੁੱਟਣੀਆਂ ਸ਼ੁਰੂ ਹੋ ਚੁੱਕੀਆਂ ਤੇ ਠੇਕੇਦਾਰਾਂ ਵੱਲੋਂ ਆ ਜਿਹੜੀ ਇਹ ਵਿਕਾਸ ਦੇ ਨਾਂ ਤੇ ਆ ਜਿਹੜੀ ਇਹ ਖਾਨਾ ਪੂਰਤੀ ਆ ਜਿਹੜੀ ਕੀਤੀ ਜਾ ਰਹੀ ਆ ਤੇ ਕਿਤੇ ਨਾ ਕਿਤੇ ਸਰਕਾਰੀ ਖਜ਼ਾਨੇ ਨੂੰ, ਪੰਜਾਬ ਦੀ ਜਨਤਾ ਦੀ ਆ ਜਿਹੜੀ ਇੱਕ ਇੱਕ ਰੁਪਈਆ ਜੋੜਿਆ ਹੋਇਆ ਜਿਹੜੀ ਪੂੰਜੀ ਆ, ਉਹਨੂੰ ਆ ਜਿਹੜਾ ਉਹ ਵੱਡੇ ਪੱਧਰ ਤੇ ਠੱਗਿਆ ਜਾ ਰਿਹਾ ਹੈ। ਸਾਡੇ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਦਾਅਵਾ ਕੀਤਾ ਗਿਆ ਸੀਗਾ ਕਿ ਜਿਹੜਾ ਹਲਕਾ ਸ਼ੁਤਰਾਣਾ ਦੇ ਵਿੱਚ ਉਹਨਾਂ ਵੱਲੋਂ ਮੁੱਦਾ ਚੁੱਕਣ ਤੋਂ ਬਾਅਦ ਜਿਹੜਾ ਇੱਥੇ ਨਹਿਰੀ ਆ ਜਿਹੜਾ ਪਾਣੀ ਪਹੁੰਚਦਾ ਕਰਨ ਵਾਸਤੇ ਵੱਡੇ ਪੱਧਰ ਤੇ ਜਿਹੜੇ ਵਿਕਾਸ ਕਾਰਜ ਆ ਜਿਹੜੇ ਆਰੰਭ ਕੀਤੇ ਗਏ ਆ ਤੇ ਜਿਹੜਾ ਹੁਣ ਤਸਵੀਰਾਂ ਸਾਹਮਣੇ ਆ ਰਹੀਆਂ, ਇਹ ਕਿਤੇ ਨਾ ਕਿਤੇ ਜਿਹੜਾ ਵਿਕਾਸ ਕਾਰਜਾਂ ਨੂੰ ਬ੍ਰੇਕ ਜਿਹੜੀ ਆ ਉਹ ਲੱਗਦੀ ਦਿਖਾਈ ਦੇ ਰਹੀ ਆ, ਕਿਉਂਕਿ ਜਿਹੜਾ ਇੱਥੇ ਠੇਕੇਦਾਰਾਂ ਵੱਲੋਂ ਆ ਜਿਹੜਾ ਮਟੀਰੀਅਲ ਪਾਇਆ ਜਾ ਰਿਹਾ, ਉਹ ਵੀ ਬੜਾ ਜਾਂਚ ਦਾ ਵਿਸ਼ਾ ਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਇੱਥੇ ਹੁਣ ਤੱਕ ਆ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਧਿਆਨ ਨਹੀਂ ਦਿੱਤਾ ਗਿਆ ਤੇ ਪ੍ਰਸ਼ਾਸਨ ਨੇ ਆ ਕੇ ਇਹਨਾਂ ਨੂੰ ਹਲੇ ਤੱਕ ਚੈੱਕ ਨਹੀਂ ਕੀਤਾ, ਕਿਉਂਕਿ ਜਿਹੜੀ ਮਟੀਰੀਅਲ ਜਿਹੜਾ ਇੱਥੇ ਇਹਦੇ ਵਿੱਚ ਵਰਤਿਆ ਜਾ ਰਿਹਾ, ਉਹ ਵੀ ਕਿਤੇ ਨਾ ਕਿਤੇ ਜਿਹੜਾ ਉਹ ਘਟੀਆ ਪੱਧਰ ਦਾ ਜਿਹੜਾ ਉਹ ਵਰਤਿਆ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇਹਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਇਹਦੇ ਟੁਕੜੇ ਟੁਕੜੇ ਹੋ ਚੁੱਕੇ ਆ ਸਲੇਬਾਂ ਦੇ ਸਾਰੀਆਂ ਦੇ। ਤਾਂ ਇਸ ਕਰਕੇ ਇਹ ਜਿਹੜਾ ਇਹ ਬਹੁਤ ਵੱਡਾ ਜਿਹੜਾ ਉਹ ਜਾਂਚ ਦਾ ਜਿਹੜਾ ਦਰਖਤ ਆ ਜਿਹੜੇ ਇਹ ਠੇਕੇਦਾਰ ਵੱਲੋਂ ਆ ਬਿਲਕੁਲ ਇਹਦੇ ਲੈਂਟਰ ਪਾਉਣ ਦੇ ਸਮੇਂ ਆ ਜਿਹੜੇ ਬਿਲਕੁਲ ਹੀ ਇਹਨਾਂ ਨੂੰ ਵਿੱਚ ਉਹਦੇ ਲੈਂਟਰ ਦੇ ਦਿੱਤਾ ਗਿਆ ਤੇ ਹੁਣ ਜਿਹੜਾ ਲੈਂਟਰ ਆ ਇਹ ਇੱਥੋਂ ਪਾਟ ਵੀ ਚੁੱਕਾ, ਥੱਲੇ ਤੱਕ ਜਿਹੜੀ ਆ ਉਹ ਤਰੇੜ ਆ ਚੁੱਕੀ ਆ ਲੈਂਟਰ ਦੇ ਵਿੱਚ। ਇਹ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਠੇਕੇਦਾਰਾਂ ਵੱਲੋਂ ਆ ਜਿਹੜੀ ਇਹ ਬਹੁਤ ਨਲਾਇਕੀ ਦਾ ਜਿਹੜਾ ਕੰਮ ਕੀਤਾ ਗਿਆ। ਇਹ ਸਾਡੇ ਨਾਲ ਇਸ ਟਾਈਮ ਖੜ੍ਹੇ ਆ ਹਲਕਾ ਸ਼ੁਤਰਾਣਾ ਦੇ ਸ਼੍ਰੋਮਣੀ ਅਕਾਲੀ ਦਲ ਦੇ BC wing ਦੇ ਪ੍ਰਧਾਨ ਅਮਰੀਕ ਸਿੰਘ ਜੀ, ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਜਿਹੜਾ ਇਹ ਮਾਮਲਾ ਜਿਹੜਾ ਠੇਕੇਦਾਰਾਂ ਵੱਲੋਂ ਆ ਜਿਹੜੀ ਨਲਾਇਕੀ ਦਾ ਕੰਮ ਸਾਹਮਣੇ ਆਇਆ, ਤਾਂ ਇਸ ਤੋਂ ਪਿੱਛੇ ਆ ਜਿਹੜਾ ਉੱਥੇ ਵੀ ਬਿਲਕੁਲ ਸਲੇਬਾਂ ਜਿਹੜੀਆਂ ਉਹ ਪਾਟ ਚੁੱਕੀਆਂ, ਹਾਲਾਂਕਿ ਹਜੇ ਅੱਗੇ ਕੰਮ ਜਿਹੜਾ ਚੱਲ ਰਿਹਾ, ਪਹਿਲਾਂ ਹੀ ਜਿਹੜਾ ਇਹ ਟੁੱਟਣਾ ਸ਼ੁਰੂ ਹੋ ਗਿਆ।
ਇਹ ਜਿਹੜਾ ਕੰਮ ਆ ਨਾ, ਇਹ ਬਹੁਤ ਨਲਾਇਕੀ ਦੇ ਨਾਲ ਚੱਲ ਰਿਹਾ, ਕਿਉਂਕਿ ਨਾ ਤਾਂ ਇਹਦੇ ਵਿੱਚ ਕੋਈ ਮਹਿਕਮੇ ਦੀ ਗੌਰ ਆ। ਮਟੀਰੀਅਲ ਆ ਜਿਹੜਾ ਉਹ ਬਹੁਤ ਹਲਕਾ ਮਟੀਰੀਅਲ ਤੇ ਸਿਰਫ 2 ਕੁ ਇੰਚੀ ਦੀ ਸਲੈਬ ਪੈਣ ਲੱਗ ਰਹੀ ਆ। ਤੇ ਮੈਂ ਰੂਟੀਨ ਦੇ ਵਿੱਚ ਦੀ ਵੀ ਇੱਥੋਂ ਜਾਨਾ, ਕੋਈ ਥੱਲੇ ਜਿਹੜਾ ਬੈੱਡ ਬਣਦਾ ਹੁੰਦਾ, ਬੈੱਡ ਬਿਲਕੁਲ ਪੱਧਰ ਨਹੀਂ ਕਰਿਆ। ਕਈ ਜਗ੍ਹਾ ਤੇ ਤਾਂ ਇੰਚ 1.5 ਇੰਚ ਮਾਲ ਇਹਦੇ ਤੇ ਪਿਆ ਹੋਇਆ, ਕੋਈ ਇਹਦੇ ਤੇ ਪਾਣੀ ਨਹੀਂ ਲੱਗਿਆ ਹੈਗਾ। ਇਹੀ ਕਾਰਨ ਆ ਇਹਦਾ ਜਿਹੜਾ ਇਹ ਸਾਈਡਾਂ ਤੋਂ ਜਲਦੀ ਟੁੱਟਣਾ ਸ਼ੁਰੂ ਹੋ ਗਿਆ। ਮੈਂ ਸਵੇਰੇ ਵੀ ਵੀਡੀਓ ਬਣਾ ਕੇ ਪਾਈ ਸੀ ਇੱਕ ਵੀ ਇਹ ਕੀ ਹੋਣ ਲੱਗ ਰਿਹਾ। ਉਸ ਤੋਂ ਬਾਅਦ ਠੇਕੇਦਾਰ ਨੇ ਕੀ ਕਰਿਆ, ਇਹਨੂੰ ਪੱਟ ਕੇ ਇਹਦੀਆਂ ਸਲੈਬਾਂ ਦਾ ਕੰਮ ਤਾਂ ਸ਼ੁਰੂ ਕਰਤਾ, ਪਰ ਜਦੋਂ ਦੁਬਾਰਾ ਵੀ ਇਸ ਜਗ੍ਹਾ ਤੋਂ ਪੱਟਦਾ, ਕਿਉਂਕਿ ਇਹ ਕਿੰਨਾ ਕੁ ਪੱਟ ਲੈਣਗੇ, ਥਾਂ ਥਾਂ ਤੋਂ ਹੀ ਬੁਰਾ ਹਾਲ ਆ ਇਹਦਾ।
ਜਿੰਨਾ ਵੀ ਹੈਗਾ ਇਹ ਹਰ ਜਗ੍ਹਾ ਤੋਂ ਟੁੱਟਿਆ ਪਿਆ। ਦੂਸਰੀ ਜਿਹੜੀ ਇਹ ਬਾਈਪਾਸ ਦੇ ਉੱਪਰ ਆ, ਇਹ ਜਿਹੜੀ ਉਰਲੀ ਸਾਈਡ ਤੇ ਇਹਨਾਂ ਨੂੰ ਦੀਵਾਰ ਲਾਉਣੀ ਚਾਹੀਦੀ ਹੈ ਬਹੁਤ ਜਲਦੀ, ਕਿਉਂਕਿ ਜਿਹੜੀ ਇੱਥੋਂ ਦੀ ਆਵਾਜਾਈ ਆ, ਸਕੂਲ ਨੇ, ਸਕੂਲਾਂ ਦੇ ਜਿਹੜੇ ਬੱਚੇ ਨੇ, ਬੱਚੇ ਸਕੂਟਰੀਆਂ ਤੇ ਆਉਂਦੇ ਨੇ, ਮੋਟਰਸਾਈਕਲਾਂ ਤੇ ਆਉਂਦੇ ਨੇ, ਜਦੋਂ ਸਾਈਡ ਲੈਂਦੇ ਨੇ ਤਾਂ ਸੂਏ ਦੇ ਵਿੱਚ ਡਿੱਗਣ ਦਾ ਖਤਰਾ ਰਹਿੰਦਾ, ਕਿਉਂਕਿ ਸਮਾਣੇ ਦਾ ਵੀ ਹੁਣ ਹੋਇਆ ਜਿਹੜਾ ਬੱਚਿਆਂ ਵਾਲਾ, ਆਪਾਂ ਨਹੀਂ ਚਾਹੁੰਦੇ ਕੋਈ ਇਹੋ ਜਿਹਾ ਮਤਲਬ ਵੀ ਦੁਬਾਰਾ ਹੋਵੇ ਕੋਈ ਬੱਚਿਆਂ ਦੇ ਕਿਸੇ ਵੀ ਤਰ੍ਹਾਂ ਦਾ, ਜਾਂ ਕਿਸੇ ਰਾਤ ਬਰਾਤੇ ਜਦੋਂ ਸਾਈਡ ਲੈਂਦੇ ਨੇ ਤਾਂ ਮੂਹਰੋਂ ਲਾਈਟਾਂ ਪੈਂਦੀਆਂ ਨੇ, ਕੋਈ ਪਤਾ ਨਹੀਂ ਲੱਗਦਾ ਹੈਗਾ। ਇਹਦੇ ਤੇ ਦੀਵਾਰ ਵੀ ਲੱਗਣੀ ਬਹੁਤ ਜ਼ਰੂਰੀ ਆ। ਪਰ ਪ੍ਰਸ਼ਾਸਨ ਨੂੰ ਬੇਨਤੀ ਆ ਤੇ ਐਮਐਲਏ ਸਾਹਿਬ ਨੂੰ ਬੇਨਤੀ ਆ ਵੀ
ਜਿਹੜਾ ਇਹਦੇ ਵਿੱਚ ਮਟੀਰੀਅਲ ਵਰਤਿਆ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਮੰਨਣਾ?
ਇਹਦੇ ਜਿਹੜਾ ਮਟੀਰੀਅਲ ਦੀ ਕੁਆਲਿਟੀ ਹੈ ਜੀ, ਕੁਆਲਿਟੀ ਵੀ ਸਾਨੂੰ ਨਹੀਂ ਲੱਗਦੀ ਹੈਗੀ ਵੀ ਇਹ ਵਧੀਆ। ਤੇ ਚਲੋ ਜਿਹੜੀ ਕੁਆਲਿਟੀ ਤਾਂ ਹੈਗੀ ਆ, ਉਹ ਤਾਂ ਹੈਗੀ ਆ, ਪਰ ਮਤਲਬ ਵੀ ਜਿਹੜਾ ਕੰਮ ਆ ਉਹ ਵਧੀਆ ਤਕਨੀਕ ਦੇ ਨਾਲ ਨਹੀਂ ਹੋਇਆ ਹੈਗਾ। ਜੇਈ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ ਇਹਦੇ ਤੇ ਗੌਰ ਕਰਨੀ ਚਾਹੀਦੀ ਆ। ਜਦੋਂ ਇਹਦੇ ਵਿੱਚ ਮਾਲ ਪੈ ਰਿਹਾ ਸੀ ਤਾਂ ਜੇਈ ਸਾਹਿਬ ਨੂੰ ਪਹਿਲਾਂ ਚੈੱਕ ਕਰਨਾ ਚਾਹੀਦਾ ਸੀ ਵੀ ਜਿਹੜੀ ਇਹਦੀ ਮਿੱਟੀ ਦੀ ਕਟਾਈ ਆ ਉਹ ਬਿਲਕੁਲ ਸਹੀ ਹੋਈ ਆ ਜਾਂ ਨਹੀਂ ਹੋਈ ਹੈਗੀ। ਤਾਂ ਇਹ ਠੇਕੇਦਾਰ ਦੇ ਨਾਲ ਮਿਲ ਕੇ ਅਫਸਰ ਮਿਲੇ ਹੋਏ ਨੇ, ਇਹਦੇ ਵਿੱਚ ਬਿਲਕੁਲ ਕਲੀਅਰ ਹੁੰਦਾ ਵੀ ਠੇਕੇਦਾਰ ਦੇ ਨਾਲ ਅਫਸਰ ਮਿਲੇ ਹੋਏ ਨੇ, ਇਸੇ ਕਰਕੇ ਗੌਰ ਨਹੀਂ ਹੈਗੀ। ਸਰਕਾਰ ਨੂੰ ਚਾਹੀਦਾ, ਐਮਐਲਏ ਸਾਹਿਬ ਨੂੰ ਚਾਹੀਦਾ ਵੀ ਇਹਦੇ ਤੇ ਪੂਰੇ ਮਤਲਬ ਵੀ ਆਪਦਾ ਐਕਸ਼ਨ ਲੈ ਕੇ ਜਿਹੜੀ ਬਣਦੀ ਕਾਰਵਾਈ ਆ ਠੇਕੇਦਾਰ ਤੇ ਜਾਂ ਪ੍ਰਸ਼ਾਸਨ ਤੇ ਉਹ ਕਰਨੀ ਚਾਹੀਦੀ।